ਯਾਰ ਇਹ ਫ੍ਰੈਂਡ ਲਾਈਵ ਮੈਚ ਕਰ ਰਿਹਾ ਲਾਈਵ ਮੈਚ ਹੋ ਰਿਹਾ 20 ਬਹੁਤ ਚੰਗਾ ਯਾਰ ਸਾਡੇ ਕੋਲ ਰਾਜੀ ਯਾਰ ਵਾਲਾ ਆ ਗਿਆ ਜੀ ਸੁਖਿੰਦਰ ਵੀ ਅਭੀ ਅਡਰੈਸ ਕਰ ਰਹਾ ਕਿੰਨਾ ਜਲਦੀ ਕਿਥੋ ਹੋਣਾ ਚਾਹੀਦਾ ਹਾਂ ਬਤਾਪ ਸਿੰਘ ਵਾਲਾ ਕਰ ਲੀਏ ਜੀ ਪਰ ਕੰਮ ਦੀ ਪੁੱਛ ਹੋ ਜਾ ਯਾਰ ਜਿੰਦਰ ਵੱਲੋਂ ਆ ਰਹੀ ਹੈ ਇਹ ਨਾਲ ਹੀ ਲਗਾ ਰੱਖਿਆ ਹੈ ਜੀ ਬਾਦਸ਼ਾਹ ਜਿੰਦਰ ਆਡੀਓ ਆ ਰਹੀ ਹੈ ਕੀ ਹੋ ਗਿਆ ਇਸ ਕੇ ਬਾਅਦ ਆ ਰਹੇ ਅੱਛਾ ਸਾਰਿਆਂ ਨੂੰ ਪਹਿਲੇ ਮੈਂ ਆਪਣੇ ਡੈਪਟੀ ਲੀਡਰ ਤੇ ਸਾਰੇ ਹਿੱਸੀਨੇ ਨੂੰ ਸਾਥੀ ਸਾਡੇ ਮਲੇ ਸਾਰੇ ਮਨੇ ਵੀ ਇੱਥੇ ਪਹੁੰਚੇ ਨੇ ਵੇਖੋ ਅੱਜ ਗਵਰਨਰ ਸਾਹਿਬ ਦੇ ਅਡਰੈਸ ਦਾ ਜਿਹੜਾ ਬਾਈਕਾਟ ਕੀਤਾ ਉਹਦਾ ਵਿਸ਼ੇਸ਼ ਕਾਰਨ ਅਜੇ ਦੋ ਨੇ ਪਹਿਲੀ ਗੱਲ ਤੇ ਸਾਡੀ ਪਾਰਟੀ ਦਾ ਤੇ ਪੰਜਾਬੀਆਂ ਦਾ ਮੰਨਣਾ ਹੈ ਕਿ ਗਵਰਨਰ ਸਾਹਿਬ ਦੇ ਕੋਲ ਜਿਹੜਾ ਡਰੈਸ ਦਿੱਤਾ ਹੈ ਕੰਪਲੀਟ ਝੂਠ ਦਾ ਬਲੰਦ ਹੈ ਕਿਸੇ ਵੀ ਇੱਕ ਸਬਜੈਕਟ ਤੇ ਅਸੀਂ 5-7 ਮਿੰਟ ਸੁਣਿਆ ਵੀ ਉਜ ਵੀ ਉਹਦੇ ਵਿੱਚ ਸਲੀਅਤ ਨਹੀਂ ਜੋ ਸਾਹਮਣੇ ਰੱਖੀ ਹੈ ਕੋਈ ਉਪਲਬਧੀਆ ਨਹੀਂ ਤੇਰਾ ਸਭ ਇਹਦੇ ਵਿੱਚ ਦੋ ਵਿਸ਼ੇਸ਼ ਰੀਜਨਸ ਨੇ ਸਾਡੇ ਬਾਈਕਾਟ ਦੇ ਇੱਕ ਵੱਡਾ ਰੀਜਨ ਹੈ 13 ਮਾਰਚ 13 ਮਾਰਚ ਨੂੰ ਕਰਨਲ ਬਾਟ ਸਰਵਿੰਗ ਆਮੀ ਦੇ ਕਰਨਲ ਜਿਹੜੇ ਇੱਕ ਬਹੁਤ ਹੀ ਸੈਂਸਿਟਿਵ ਪੋਜੀਸ਼ਨ 'ਚ ਹਿੰਦੁਸਤਾਨ ਵੱਲੋਂ ਦਿੱਲੀ ਵਿੱਚ ਕੰਮ ਕਰਦਾ ਉਹ ਤੇ ਉਹਨਾਂ ਦੇ ਝਕਾ ਤੇ ਇੱਕ ਦਾ ਉਹਨਾਂ ਦਾ ਹੋਰ ਉਹ ਕੁਲੀਕ ਜਿਹੜਾ ਸੀ ਰਾਤ ਦੇ 12 12:30 ਵਜੇ ਖਾਣਾ ਖਾਣ ਵਾਸਤੇ ਰਜਿੰਦਰ ਹਸਪੀਟਲ ਦੇ ਬਾਹਰ ਮੈਡੀਕਲ ਕਾਲਜ ਦੇ ਗਏ ਪੁਲਿਸ ਦੇ ਚੰਦ ਅਫਸਰ ਜਿਹੜੇ ਕੰਪਲੀਟ ਸ਼ਰਾਬੀ ਸਨ ਸ਼ਰਾਬੀ ਹਾਲਾਤ ਦੇ ਵਿੱਚ ਸਨ ਪਤਾ ਲੱਗਿਆ ਜੋ ਅਸੀਂ ਸੋਸ਼ਲ ਮੀਡੀਆ ਤੇ ਤੇ ਕਰਨਲ ਸਾਹਿਬ ਨਾਲ ਮੈਂ ਗੱਲ ਕੀਤੀ ਉਹਨਾਂ ਦੀ ਬੈਟ ਨਾਲ ਕਿ ਉਸ ਟਾਈਮ ਕਿਸੇ ਇਨਕਾਊਂਟਰ ਚ ਆਏ ਸੀ ਤਿੰਨ ਚਾਰ ਗੱਡੀਆਂ ਸੀ ਉਹਨਾਂ ਕੋਲ ਉਹਨਾਂ ਨੇ ਆ ਕੇ ਬਹੁਤ ਬੁਰੀ ਤਰ੍ਹਾਂ ਇਨ ਸਪਾਈਟ ਆਫ ਦੀ ਫੈਕਟ ਕਿ ਕਰਨਲ ਸਾਹਿਬ ਨੇ ਆਪਣੀ ਆਇਡੈਂਟੀਟੀ ਬਖਾਈ ਕਿ ਮੈਂ ਸਰਵਿੰਗ ਕਰਨਲ ਸਾਨੂੰ ਬਹੁਤ ਵੱਡਾ ਅਫਸੋਸ ਹੈ ਕਿ ਇੱਕ ਸਰਵਿੰਗ ਕਰਨਲ ਹੋਏ ਇੱਕ ਸਿੱਖ ਮジョਰਿਟੀ ਸੂਬੇ ਦੇ ਵਿੱਚ ਉਹਦੀ ਦਸਤਾਰ ਉਤਾਰੀ ਇਥੇ ਉਹਨੂੰ ਕਟਿਆ ਜਾਏ ਆਇਡੈਂਟੀਟੀ ਬਖਾਨ ਦੇ ਬਾਅਦ ਇਹ ਅੱਜ ਦੇ ਦਿਨ ਤੱਕ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਉਹ ਜ਼ੀਰੋ ਐਫ ਆਈ ਆਰ ਅਜੇ ਤੱਕ ਕਪਸਨ ਦਾ ਨਾਂ ਨਹੀਂ ਵਿੱਚ ਪਿਆ ਸਸਪੈਂਸ਼ਨ ਤੁਸੀਂ ਵੇਖੋ ਸਸਪੈਂਸ਼ਨ ਕਰਦੇ ਹੋ ਨਾਂ ਵੀ ਦਿੰਦੇ ਕਿਸੇ ਨੂੰ ਕਿਸ ਕਿਸਮ ਦੀ ਸਸਪੈਂਸ਼ਨ ਹੋਈ ਹੈ ਐਂਡ ਸਾਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਜਦੋਂ ਹੌਂਡ ਵਿਧਾਨ ਸਭਾ ਦਾ ਸੈਸ਼ਨ ਵੇਖਿਆ ਤੇ ਡਿਫੈਂਸਿਵ ਮਿਨਿਸਟਰੀ ਦਾ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਸਾਰੇ ਹਿੰਦੁਸਤਾਨ ਦਾ ਤੇ ਪੰਜਾਬ ਦਾ ਜਦੋਂ ਵੇਖਿਆ ਸੈਂਟੀਮੈਂਟ ਸਰਕਾਰ ਦੇ ਉਲਟ ਹੈ ਇੱਕ ਆਈ ਵਾਸ਼ ਕਰਨ ਵਾਸਤੇ ਇੱਕ ਮੈਜਿਸਟ੍ਰੀਅਲ ਇਨਕੁਆਇਰੀ ਉਹ ਵੀ ਕਾਰਪੋਰੇਸ਼ਨ ਪਟਿਆਲੇ ਦਾ ਜਿਹੜਾ ਕਮਿਸ਼ਨਰ ਉਹਨੂੰ ਲਗਾ ਦਿੱਤਾ ਹੈ ਸੋ ਅਸੀਂ ਆਪਣੀ ਪਾਰਟੀ ਇੰਡੀਆ ਨੈਸ਼ਨਲ ਕੰਫਰੰਸ ਵੱਲੋਂ ਸਾਰੇ ਸਾਥੀਆਂ ਵੱਲੋਂ ਮੇਨ ਆਪੋਜੀਸ਼ਨ ਕਾਰਨ ਅਸੀਂ ਡਿਮਾਂਡ ਕਰਦੇ ਆ ਕਿ ਅੱਗੇ ਬਹੁਤ ਸਾਰੀਆਂ ਐਹੋ ਜਿਹੀਆਂ ਇਨਕੁਆਰੀਆਂ ਹੋਈਆਂ ਜਿੱਥੇ ਸਿੱਟਾਂ ਬਠਾਈਆਂ 15 20 ਦਿਨਾਂ ਤੋਂ ਬਾਅਦ ਜਦੋਂ ਇਨਸੀਡੈਂਟ ਥੋੜਾ ਜਿਹਾ ਧੱਲਾ ਪੈ ਜਾਂਦਾ ਉਦੋਂ ਉੱਥੇ ਦੀ ਉੱਥੇ ਹੀ ਝੰਡੇ ਬਸਤੇ ਚ ਪਾ ਦਿੱਤੀ ਜਾਂਦੀ ਹੈ ਸਾਡੀ ਮੰਗ ਹੈ ਕਿ ਇਸ ਸ਼ਰਮਨਾ ਘਟਨਾ ਨੂੰ ਰੋਕਣ ਵਾਸਤੇ ਤੇ ਪੰਜਾਬ ਦੀ ਜਿਹੜੀ ਪਛਾਣ ਹੈ ਜੈ ਜਵਾਨ ਤੇ ਜੈ ਕਿਸਾਨ ਉਹਨੂੰ ਰিস্টੋਰ ਕਰਨ ਵਾਸਤੇ ਐਸੈਂਸ਼ੀਅਲ ਹੈ ਕਿ ਗਵਰਨਮੈਂਟ ਆਫ ਪੰਜਾਬ ਰਿਕੁਐਸਟ ਕਰੇ ਚੀਫ ਜਸਟਿਸ ਆਫ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਕਿਸੇ ਸਿਟਿੰਗ ਜੱਜ ਦੇ ਕੋਲੋਂ ਟਾਈਮ ਮੰਗੇ ਜੇ ਸਿਟਿੰਗ ਜੱਜ ਬਾਇਚਾਂਸ ਨਹੀਂ ਅਵੇਲੇਬਲ ਤੇ ਕਿਸੇ ਹਾਈ ਕੋਰਟ ਦੇ ਰਿਟਾਇਰਡ ਜੱਜ ਕੋ ਵਿਦਨ ਵੀ ਇਹ ਇਨਕੁਆਇਰੀ ਜਿਹੜੀ ਹੈ ਉਹਦੇ ਤੱਤੇ ਲੈ ਕੇ ਕੇਸ ਰਜਿਸਟਰ ਕੀਤਾ ਜਾਏ ਤੇ ਇਹਨਾਂ ਨੂੰ ਬਰਖਾਸਤ ਕੀ ਸਸਪੈਂਸ਼ਨ ਦੀ ਗੱਲ ਹੀ ਬਰਖਾਸਤ ਦੀ ਕਿਉਂਕਿ ਇਨਸੀਡੈਂਟ ਦੂਰ ਸਾਰੀ ਦੁਨੀਆ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਨੇ ਉਹਨਾਂ ਨੂੰ ਸ਼ਰਮਸਾਰੇ ਨੰਬਰ 2 ਭਗਵੰਤ ਮਾਨ ਜੀ ਆ ਸਾਡੇ ਕੋਲ ਆ ਮੇਰੇ ਦੋਸਤ ਪਿੱਛੇ ਸਾਡੇ ਸਾਥੀ ਕੈਰੀ ਕਰ ਰਹੇ ਨੇ ਪਲੇ ਕਾਰਡ ਜਦੋਂ ਮੈਂ ਆਪੋਜੀਸ਼ਨ ਵੈਸਟਨ ਜਦੋਂ ਸਰਕਾਰ ਚਾਣਾ ਸੀ ਉਦੋਂ ਹਰ ਧਰਨੇ ਦੇ ਵਿੱਚ ਜਿਹੜੇ ਕਿਸਾਨ ਮੋਰਚੇ ਦੇ ਧਰਨੇ ਸੀ ਮਾਨ ਸਾਹਿਬ ਖੁਦ ਬੈਠਦੇ ਰਹੇ ਕੇਜਰੀਵਾਲ ਸਾਹਿਬ ਆਉਂਦੇ ਨੇ ਦਾ ਕੁਲਤਾਰ ਸਿੰਘ ਜਨਵਾਦੀਆ ਫੋਟੋਆਂ ਨੇ ਅਮਨ ਰੋਡਾ ਚੀਤੀਆਂ ਨੇ ਫਾਈਨੈਂਸ ਮਿਨਿਸਟਰ ਚੀਮਾ ਸਾਹਿਬ ਦੀਆਂ ਫੋਟੋਆਂ ਨੇ ਹਰ ਲੜਾਈ ਦੇ ਵਿੱਚ ਕਹਿੰਦੇ ਅਸੀਂ ਤੁਹਾਡਾ ਸਾਥ ਦਿੰਦੇ ਰਹੇ ਹਾਂ ਤੇ ਤੁਹਾਨੂੰ ਇਸ ਗੱਲ ਦਾ ਇਲਮ ਵੀ ਹੋਏਗਾ ਕਿ ਇੰਨਾ ਕਿਸਾਨ ਯੂਨੀਅਨਸ ਦੀ ਐਕਟਿਵ ਸਪੋਰਟ ਤੇ ਮਦਦ ਦੇ ਨਾਲ ਅੱਜ 92 ਦੇ ਨੰਬਰ ਤੇ ਹੁਣ ਤੁਸੀਂ ਵੇਖੋ ਇਹ ਜਿਹੜੇ ਧਰਨੇ ਵੀ ਲੱਗੇ ਨੇ ਜਾਂ ਸੌਰੀ ਇਹ ਜਿੱਥੇ ਵੀ ਹੈ ਇਹਨਾਂ ਨੇ ਕਿਸਾਨ ਵੀਰਾਂ ਨੇ ਆਪਣੇ ਮੋਰਚੇ ਵੀ ਲਾਏ ਉਹਨਾਂ ਨੇ ਬਕਾਇਦਾ ਤੌਰ ਤੇ ਦੀ ਕਲੀਅਰਿਫਿਕੇਸ਼ਨ ਦਿੱਤੀ ਹੈ ਕਿ ਅਸੀਂ ਕੋਈ ਰਸਤਾ ਨਹੀਂ ਰੋਕਿਆ ਇਹ ਤਾਂ ਰਸਤੇ ਰੋਕੇ ਗਏ ਨੇ ਗਵਰਨਮੈਂਟ ਆਫ ਹਰਿਆਣਾ ਵੱਲ ਅਸੀਂ ਤੇ ਐਜ਼ ਸਿਟੀਜ਼ਨਸ ਆਫ ਇੰਡੀਆ ਸਾਡਾ ਪੂਰ ਰੱਖ ਹੈ ਕਿ ਅਸੀਂ ਦਿੱਲੀ ਵਿੱਚ ਆਪਣੇ ਹੁਕਮਰਾਨਾਂ ਨੂੰ ਆਪਣੀ ਗੱਲ ਰੱਖ ਸਕੀ ਜੇ ਰੋਕਿਆ ਗਿਆ ਚ ਇਹਦੇ ਨਾਲ ਅਸੀਂ ਇਹ ਵੀ ਗੱਲ ਕਲੀਅਰਾਈ ਕਰਨਾ ਚਾਹੁੰਦੇ ਆ ਬਹੁਤ ਸਾਰੇ ਕਿਸਾਨ ਲੀਡਰਸ ਨੇ ਵੀ ਗੱਲ ਕਹੀ ਕਿ ਅਸੀਂ ਬਕਾਇਦਾ ਤੌਰ ਤੇ ਪੇਸ਼ਕਸ਼ ਰੱਖੀ ਸੀ ਗਵਰਨਮੈਂਟ ਆਫ ਪੰਜਾਬ ਤੇ ਮਾਨ ਸਾਹਿਬ ਕਿ ਮਾਨ ਸਾਹਿਬ ਆਈ ਸਾਈਡਾਂ ਤੇ ਬਹਿ ਜਾਣੇ ਤੁਸੀਂ ਆਪਣੀ ਟ੍ਰੈਫਿਕ ਚਲਾਓ ਸੋਦਨ ਕਾਰੋਬਾਰ ਦਾ ਇਹਦਾ ਨੁਕਸਾਨ ਨਾ ਅਸੀਂ ਇਹ ਕਲੈਰੀਫਾਈ ਕਰਨਾ ਚਾਹੁੰਦੇ ਆ ਆਪਣੀ ਪਾਰਟੀ ਦਾ ਕਲੀਅਰ ਸਟੈਂਡ ਅਸੀਂ ਨਹੀਂ ਚਾਹੁੰਦੇ ਕੋਈ ਪੰਜਾਬ ਦੀ ਸੜਕ ਰੋਕੀ ਜਾਏ ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਕੋਈ ਰੇਲਵੇ ਟਰੈਕ ਰੋਕਿਆ ਜਾਏ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਾਰੋਬਾਰ ਤੇ ਬਿਜ਼ਨਸ ਨੂੰ ਕੋਈ ਨੁਕਸਾਨ ਪਹੁੰਚੇ ਸਾਡੀ ਸਾਰੇ ਸਾਨਪੂਤੀ ਪੰਜਾਬ ਦੀ ਇੰਡਸਟਰੀ ਨਾਲ ਸਾਡੇ ਵਪਾਰੀ ਵੀਰਾਂ ਨਾਲ ਤੇ ਹੋਟਲਾਂ ਵਾਲਿਆਂ ਨਾਲ ਤੇ ਕਮਿਊਟਰਸ ਨਾਲ ਜਿਨ੍ਹਾਂ ਨੂੰ ਢੇਢ-ਢੋਢ ਦੋ-ਦੋ ਘੰਟੇ ਗੱਡੀਆਂ ਨੂੰ ਕਮਾ ਕੇ ਵਾਇਆ ਚੰਡੀਗੜ੍ਹ ਤੇ ਖੱਜਲ ਖਰਾਬ ਹੋਣਾ ਪਈ ਸਾਡਾ ਇਹ ਕਹਿਣਾ ਹੈ ਕਿ ਪਾਰਲੀਮੈਂਟ ਦੀ ਇਲੈਕਸ਼ਨ ਦੌਰਾਨ ਇਹ ਜਿਹੜੇ ਧਰਨੇ ਨੇ ਡਾਇਰੈਕਟ ਇੰਡਾਇਰੈਕਟ ਧੰਗ ਦੇ ਨਾਲ ਭਗਵੰਤ ਮਾਨ ਦਾ ਵੱਡਾ ਰੋਲ ਲੁਵਾਨ ਦੇ ਵਿੱਚ ਹੁਣ ਇਹ ਜਿਹੜਾ ਆਲ ਆਫ ਅਸ ਛੱਡੇ ਨੇ ਕੰਮ ਕੀਤਾ ਗਿਆ ਇਹ ਪੰਜਾਬ ਦੇ ਕਰਤਾਰ ਦੇ ਖਿਲਾਫ ਪੰਜਾਬੀਆਂ ਨੇ ਕਦੀ ਕਿਸੇ ਨੂੰ ਘੱਲ ਸੱਦ ਕੇ ਉਹਦੇ ਨਾ ਤਰੋ ਨਹੀਂ ਕਮਾਇਆ ਵੱਡੇ ਤੋਂ ਵੱਡਾ ਤੁਹਾਡਾ ਵਿਰੋਧੀ ਵੀ ਤੁਹਾਡਾ ਦੁਸ਼ਮਣ ਵੀ ਜੇ ਤੁਹਾਡੀ ਸ਼ਰਨ ਚ ਜਾਂ ਘਰ ਆ ਜਾਂਦਾ ਤੇ ਹਮੇਸ਼ਾ ਪੰਜਾਬੀਆਂ ਨੇ ਉਹਨੂੰ ਡਿਫੈਂਡ ਕੀਤਾ ਤੁਸੀਂ ਘਰ ਬੁਲਾਉਂਦੇ ਹੋ ਸੱਦਾ ਦਿੰਦੇ ਹੋ ਉਹਨਾਂ ਨੂੰ ਡਿਟੇਨ ਕਰਦੇ ਹੋ ਤੇ ਕਈ ਦਿਨ ਪਹਿਲਾਂ ਤੁਸੀਂ ਤਿਆਰੀਆਂ ਕਰਕੇ ਹਜ਼ਾਰਾਂ ਲੋਕ ਘੱਟ ਕੇ ਬਾਰਡਰਸ ਕਲੀਅਰ ਕਰਾਉਂਦਾ ਬਾਰਡਰ ਕਲੀਅਰ ਜਿਹੜੀ ਕੋ ਸਾਫ਼ ਸੁਥਰੀ ਸਰਕਾਰ ਹੁੰਦੀ ਮਜ਼ਬੂਤ ਸਰਕਾਰ ਹੁੰਦੀ ਹੈ ਔਨੈਸਟੀ ਵਾਲੀ ਸਰਕਾਰ ਹੁੰਦੀ ਉਥੋਂ ਦਾ ਚੀਫ ਮਿਨਿਸਟਰ ਸਾਫ਼ ਤੌਰ ਤੇ ਕਹਿਣਾ ਚਾਹੀਦਾ ਸੀ ਮੈਂ ਸੜਕਾ ਤਾਰੇ ਕੋ ਖਾਲੀ ਖੜਾ ਇਹ ਸੜਕਾ 400 ਦਿਨ ਪਹਿਲੇ ਵੀ ਖਾਲੀ ਹੋ ਸਕਦੀ ਹੈ ਸਾਡਾ ਕਹਿਣ ਦਾ ਮਕਸਦ ਇਹ ਹੈ ਇਹ ਬਕਾਇਦਾ ਤੌਰ 'ਤੇ ਇਸ ਪ੍ਰੈਜ਼ੈਂਟ ਸਰਕਾਰ ਤੇ ਭਗਵੰਤ ਮਾਨ ਦਾ ਛੜੀ ਅੰਤਰ ਹੈ ਜਿਨੇ ਪਹਿਲੇ ਕਿਸਾਨਾਂ ਤੋਂ ਇਹ ਜਿਹੜਾ ਜੋ ਕੁਝ ਹੋਇਆ ਇਹਦੇ ਵਾਸਤੇ ਰਿਸਪਾਂਸਿਬਲ ਨੇ ਹੁਣ ਵਪਾਰੀਆਂ ਨੂੰ ਤੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਦੀ ਸਹਾਨਬੂਤੀ ਲੈਣ ਵਾਸਤੇ ਕਿਉਂਕਿ ਕੇਜਰੀਵਾਲ ਸਾਹਿਬ ਤਰਲੋ ਮੱਚੀ ਇਹ ਵਾਪਸ ਨਾ ਵਾਸੇ ਨਹੀਂ ਆਏ ਕੇਜਰੀਵਾਲ ਸਾਹਿਬ ਇਨਸ਼ੋਰ ਕਰਨਾ ਚਾਹੁੰਦੇ ਨੇ ਕਿ ਲੁਧਿਆਣਾ ਬੈਸਤੀ ਜਿਹੜੀ ਬਾਈ ਇਲੈਕਸ਼ਨ ਹੈ ਉਹ ਉਹਨਾਂ ਦੇ ਰਾਜ ਸਭਾ ਦੇ ਐਮਪੀ ਸਨੀ अरोड़ा ਸਾਹਿਬ ਜਿੱਤਣ ਸਨੀ अरोड़ा ਸਾਹਿਬ ਨੂੰ ਸ਼ਾਇਦ ਜਿੱਤਾਂ ਚੋਣੇ ਕੀ ਨਾ ਹੋਣ ਉਹਨਾਂ ਦਾ ਜ਼ਿਆਦਾ ਮਕਸਦ ਇਹ ਹੈ ਕਿ ਜਿੱਤੇਗਾ ਤੇ ਰਾਜ ਸਭਾ ਖਾਲੀ ਹੋਏਗੀ ਤੇ ਮੈਦ ਦਿੱਲੀ ਪੰਜਾਬ ਦੇ ਰਸਤੇ ਤਬੂ ਸੋ ਇਹ ਦੋ ਚੀਜ਼ਾਂ ਵਾਸਤੇ ਅਸੀਂ ਬਕਾਇਦਾ ਤੌਰ ਗਵਰਨਰ ਸਾਹਿਬ ਦੇ ਅਡਰੈਸ ਦਾ ਬਾਈਕਾਟ ਵੀ ਕੀਤਾ ਇਸ ਸਾਰੇ ਅਡਰੈਸ ਦੇ ਵਿੱਚ ਅਸੀਂ ਪੜਿਆ ਕੁਝ ਵੀ ਲੋਕਾਂ ਵਾਸਤੇ ਹੈ ਨਾਲ ਨੌਜਵਾਨ ਬੱਚਿਆਂ ਵਾਸਤੇ ਕੁਝ ਤੁਸੀਂ ਵੇਖਿਆ ਜਉ ਸਾਡੇ ਬੱਚੇ ਆਏ ਨੇ ਮੈਂ ਅੱਜ ਤੁਹਾਡੇ ਸ੍ਰੀ ਅਜ ਵਿਧਾਨ ਸਭਾ ਦੇ ਫਲੋਰ ਤੋਂ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਇੱਕ ਚਿੱਠੀ ਵਿਖਾਓ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਜਦੋਂ ਸਾਡੇ ਨੌਜਵਾਨ ਬੱਚੇ ਅਮਰੀਕਾ ਚੋਂ ਇਕੱਲੇ ਨੇ ਉਹਨਾਂ ਨੇ 에ਅਰ ਫੋਰਸ ਦੇ ਜਹਾਜ਼ਾਂ ਦੇ ਵਿੱਚ ਕੀ ਭਗਵੰਤ ਮਾਨ ਨੇ ਚਿੱਠੀ ਲਿਖੀ ਨਰਿੰਦਰ ਮੋਦੀ ਜੀ ਨੂੰ ਤੇ ਪੁੱਛਿਆ ਕਿ ਮੋਦੀ ਸਾਹਿਬ ਤੁਸੀਂ ਤੇ ਉਦੋਂ ਅਮਰੀਕਨ ਸੋਇਲ ਤੇ ਸੀ ਸਾਡੇ ਨੌਜਵਾਨ ਬੱਚਿਆਂ ਦੇ ਅੱਤਵਾਚ ਹਤਕੜੀਆਂ ਲਾ ਕੇ ਪੈਰਾਂ ਵਿੱਚ ਬੇੜੀਆਂ ਲਾ ਕੇ ਦਸਤਾਰਾਂ ਉਤਾਰ ਕੇ ਇੱਥੇ ਕੱਲੇ ਗਏ ਪ੍ਰਾਈਮ ਮਿੰისტਰ ਸਾਹਿਬ ਤੁਸੀਂ ਹਿੰਦੋਸਤਾਨੀਆਂ ਵਾਸਤੇ ਪੰਜਾਬੀਆਂ ਵਾਸਤੇ 트ੰਪ ਸਾਬ ਕੋ ਰਾਸ਼ਟਰਪਤੀ 트ੰਪ ਕੋ ਸਟੈਂਡ ਕਿਉਂ ਨਹੀਂ ਲਿਆ ਤੁਹਾਨੂੰ ਯਾਦ ਹੋਇਆ ਇੱਕ ਛੋਟਾ ਜਿਹਾ ਦੇਸ਼ ਹੈ ਕੋਲੰਬੀਆ ਉੱਥੋਂ ਦੇ ਰਾਸ਼ਟਰਪਤੀ ਨੇ ਅਮਰੀਕਾ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਆਪਣਾ ਜਹਾਜ਼ ਨਹੀਂ ਕੱਲਾ ਮੈਂ ਆਪਣਾ ਜਹਾਜ਼ ਹਜ਼ਾਰਾਂ ਸਾਡੇ ਬੱਚੇ ਕਰੋਨਾ ਦੇ ਵਿੱਚ ਹਿੰਦੋਸਤਾਨੀ ਬਾਹਰਲੇ ਮੁਲਕਾਂ 'ਚੋਂ ਸਾਰੀ ਦੁਨੀਆ 'ਚੋਂ ਏਅਰ ਇੰਡੀਆ ਦੇ ਜਹਾਜ਼ ਘੱਲ ਕੇ ਮਗਵਾਏਗੇ ਜਦੋਂ ਯੂਕਰੇਨ ਦੀ ਬੈਟਲ ਸੀ ਸਾਡੇ ਮੈਡੀਕਲ ਤੇ ਇੰਜੀਨੀਅਰਿੰਗ ਦੇ ਬੱਚੇ ਏਅਰ ਇੰਡੀਆ ਦੇ ਜਹਾਜ਼ ਘੱਲ ਕੇ ਬਗਵਾਏਗੇ ਕਿ ਇਹ ਜਹਾਜ਼ ਏਅਰ ਇੰਡੀਆ ਦੇ ਖੁਦ ਪ੍ਰਾਈਮ ਮਿੰਿਸਟਰ ਸਾਹਿਬ ਕਿਉਂ ਨਹੀਂ ਸੀ ਘੱਲ ਸਕਦੇ ਮੈਂ ਪੁੱਛਣਾ ਚਾਹਨਾ ਐਜ਼ ਅ ਚੀਫ ਮਿੰਿਸਟਰ ਕਿ ਭਗਵੰਤ ਮਾਨ ਜੀ ਨੇ ਨਰਿੰਦਰ ਮੋਦੀ ਜੀ ਨੂੰ ਇਹ ਚਿੱਠੀ ਭੇਜੀ ਨੰਬਰ 2 ਜਿਹੜੇ ਜਹਾਜ਼ ਅਮਰਸਰ ਲੈਂਡ ਹੁੰਦੇ ਰਹੇ ਤੁਹਾਨੂੰ ਪਤਾ ਹੋਵੇਗਾ ਅਮਰੀਕਾ ਜਹਾਜ਼ ਘੱਲ ਸਕਦਾ ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਕਿਥੇ ਲੈਂਡ ਕਰਨਾ ਮਿਨਿਸਟਰੀ ਆਫ ਸਿਵਲ ਅਫੇਅਰਸ ਉਹਨੂੰ ਵੇਖਦੀ ਇਹ ਜਹਾਜ਼ ਦਿੱਲੀ ਲੈਂਡ ਹੋਣੀ ਚਾਹੀਦੀ ਸੀ ਕਿਉਂਕਿ ਪੰਜਾਬ ਨੋਂ ਵੀ ਵੱਖ ਬੱਚੇ ਕੋ ਗੁਜਰਾਤ ਦੇਸੀ ਹਰਿਆਣੇ ਦੇਸੀ ਸਾਰੇ ਹਿੰਦੁਸਤਾਨ ਦੇ ਸਾਡੇ ਬੱਚੇ ਹਿੰਦੁਸਤਾਨ ਦੇ ਕੈਪੀਟਲ ਜਹਾਜ਼ ਆਣਾ ਚਾਹੀਦਾ ਸੀ ਜਾਣ ਬੁੱਝ ਕੇ ਤਿੰਨ ਫਲਾਈਟਸ ਪੰਜਾਬ ਚ ਆਈਆਂ ਕੋਈ ਰੀਹੈਬਿਟੇਸ਼ਨ ਪੈਕੇਜ ਨਹੀਂ ਦਿੱਤਾ ਇਹਨਾਂ ਤੋਂ ਐਸੀ ਹੀ ਇਸ ਗੰਦੀ ਮੰਗ ਕਰ ਰਿਹਾ ਕਿ ਸਾਨੂੰ ਕੋਈ ਚਿੱਠੀ ਦੇਖਾਓ ਕਿ ਤੁਸੀਂ ਇਤਰਾਜ਼ ਕੀਤਾ ਹੋ ਅੰਮ੍ਰਿਤਸਰ ਜਾਂਚ ਕਿਉਂ ਨਹੀਂ ਲਿਆ ਤੁਸੀਂ ਇਤਰਾਜ਼ ਕੀਤਾ ਪ੍ਰਾਈਮ ਮਿਨਿਸਟਰ ਕੋ ਕਿ ਸਾਡੇ ਹਿੰਦੂਸਤਾਨੀ ਤੇ ਵਿਸ਼ੇਸ਼ ਤੌਰ ਪੰਜਾਬੀ ਬੱਚਿਆਂ ਦੀ ਤੇ ਸਤਾਰਾਂ ਉਤਾਰ ਕੇ ਹੱਤ ਕੜੀਆਂ ਤੇ ਬੇਟੀਆਂ ਲਾ ਕੇ ਲਿਆਦਗੇ ਸੋ ਐਜ਼ ਅ ਚੀਫ ਮਿਨਿਸਟਰ ਗਿਆ ਇਹਨਾਂ ਦਾ ਰੋਲ ਹੈ ਸੀ ਲਾ ਕਿਸਾਨਾਂ ਵਾਸਤੇ ਕੋ ਮੈਂ ਇਸ ਗੱਲ ਦੀ ਦੰਦ ਦੇਣਾ ਚਾਹਾਂਗਾ ਕਾਂਗਰਸ ਦੀ ਸਰਕਾਰ ਰਹੀ ਭਾਵੀਆਂ ਨੂੰ ਕੋਈ ਵੀ ਹੈਡ ਕਰ ਰਿਆ ਇੱਕ ਵੀ ਕਿਸਾਨ ਨੂੰ ਕਾਂਗਰਸ ਦੀ ਸਰਕਾਰ ਚ ਕਿਸੇ ਨੂੰ ਛੋਟੀ ਤੱਕ ਨਹੀਂ ਮਾਰੀ ਕਿਸੇ ਨੂੰ ਡੰਗ ਤੱਕ ਨਹੀਂ ਸੀ ਮਾਰੀ ਸਾਰਿਆਂ ਨੂੰ ਸੇਫ ਪੈਸੇ ਚ ਪੰਜਾਬ ਚੋਂ ਦਿੱਤਾ ਗਿਆ ਦੇਲੀ ਬਿਠਾਇਆ ਗਿਆ ਆਪਣੀਆਂ ਮੰਗਾ ਮੰਗ ਕੇ ਤਿੰਨ ਕਾਲੇ ਕਾਨੂੰਨ ਕੈਨਸਲ ਕਰਵਾ ਕੇ ਉਹ ਵਾਪਸ ਆਏ 700 ਤੋਂ ਵੱਧ ਸ਼ਹਾਹਤਾਂ ਹੋਈਆਂ ਕਾਂਗਰਸ ਦੀ ਸਰਕਾਰ ਨੇ ਹਰ ਇੱਕ ਵਿਅਕਤੀ ਨੂੰ ਫਾਈਨੈਂਸ਼ੀਅਲ ਮਦਦ ਵੀ ਕੀਤੀ ਤੇ ਨੌਕਰੀਆਂ ਵੀ ਦਿੱਤੀ ਇੱਥੇ ਸੁਭਕਰਨ ਸਿੰਘ ਦੀ ਮੌਤ ਜਿਹੜੀ ਹੋਈ ਹੈ ਹਰਿਆਣਾ ਪੁਲਿਸ ਨੇ ਫਾਇਰ ਕੀਤੇ ਨੇ ਨੌਜਵਾਨ ਬੱਚੇ ਸਾਡੇ ਤੇ ਐਂਡ ਉਹ ਨੂੰ ਪੰਜਾਬ ਦੇ ਸੋਇਲ ਦੇ ਉੱਤੇ ਸਮਝੋ ਪੰਜਾਬ ਦੀ ਟੈਰਿਟਰੀ ਚ ਹਰਿਆਣਾ ਪੁਲਿਸ ਨੇ ਮਾਰਿਆ ਭਗਵੰਤ ਮਾਨ ਜੀ ਤੁਸੀਂ ਜ਼ੀਰੋ ਐਫ ਆਈ ਆਰ ਚ ਕਿਸੇ ਦਾ ਨਾਮ ਨਹੀਂ ਦਿੱਤਾ ਜੁਡੀਸ਼ੀਅਲ ਕਮਿਸ਼ਨ ਵੀ ਤੇ ਬੈਠੀ ਤੁਹਾਡੇ ਦਾਸ ਨੇ ਐ ਸੀ ਐਲ ਪੀ ਲੀਡਰ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਅਸੀਂ ਹਾਈ ਕੋਰਟ ਦੇ ਵਿੱਚ ਏ ਪੀ ਐਸ ਦੇਵਲ ਸਾਹਿਬ ਨੂੰ ਵਕੀਲ ਕੀਤਾ ਆਪਣੀ ਰੈਟ ਪਟੀਸ਼ਨ ਕੀਤੀ ਉਸ ਪਟੀਸ਼ਨ ਉੱਤੇ ਸ਼ੁਭਕਰਨ ਸਿੰਘ ਨੂੰ ਤਾਂ 200 ਤੋਂ ਵੱਧ ਜਿਹੜੇ ਕਿਸਾਨ ਵੀਰਾਂ ਨੂੰ ਗੋਲੀਆਂ ਜਿਨ੍ਹਾਂ ਦੇ ਜਿਸਮਾ ਦੇ ਵਿੱਚ ਨਾਲੀ ਦੀ ਬੱਚੇ ਸ਼ਰੇ ਬੱਚੇ ਸੀ ਉਹਨਾਂ ਵਾਸਤੇ ਫਿਡਿਸ਼ੀਅਲ ਕਮਿਸ਼ਨ ਸੁ ਸੋ ਅਸੀਂ ਇਹ ਕਹਿਣਾ ਚਾਹੁੰਦੇ ਆ ਕੰਪਲੀਟਲੀ ਫੇਲ ਹੈ ਡਰਗਸ ਦੇ ਮਤਲਬ ਇਹ ਤੇ ਵੀ ਮੈਂ ਇਹ ਪੁੱਛਣਾ ਚਾਹਨਾ ਛੋਟੀਆਂ ਮੱਛੀਆਂ ਦੇ ਘਰ ਕਿਹੜੇ ਟਾਰੇ ਨੇ ਜਿਹੜੇ ਪਿੰਡ ਦੇ ਵਿੱਚ ਕੋਈ ਪੱਠੇ ਪਾਣ ਵਾਲੇ ਜਿੱਥੇ ਡੰਗਰ ਬੰਨੇ ਨੇ ਉਹਨਾਂ ਦੇ ਇੱਕ ਇੱਕ ਕਮਰਾ ਢਾ ਕੇ ਦੇ ਵਿਖਾਣਾ ਚਾਹੁੰਦੇ ਪਰਸੈਪਸ਼ਨ ਕ੍ਰੀਏਟ ਕਰ ਰਹੇ 3 ਸਾਲ ਕੀ ਕਰਦੇ ਰਹੇ ਅਹੀ ਕੇਜਰੀਵਾਲ ਸਾਹਿਬ ਕਹਿੰਦੇ ਸੀ 4 ਹਫਤਿਆਂ ਵਿੱਚ ਡਰਗ ਦਾ ਮੈਨੇਜਮੈਂਟ ਖਤਮ ਕਰ ਉਹਨ ਕਹਿੰਦੇ ਨੇ ਪਿਛਲੀਆਂ ਸਰਕਾਰਾਂ ਦਾ ਜੇ ਗੰਦ ਦੂਰ ਕਰਦੇ ਬੜਾ ਟਾਈਮ ਲੱਗਦਾ। ਸੋ ਇਸ ਗੱਲ ਕਾਲ ਕੰਪਲੀਟਲੀ ਫੇਲ ਸਰਕਾਰ ਫੇਲ ਅਚੀਵਸ। ਮੁਲਾਜ਼ਮਾਂ ਨੂੰ ਰੋਟਿਆ ਵੇਖੋ ਤੁਸੀਂ 올ਡ ਪੈਨਸ਼ਨ ਸਕੀਮ ਦੀ ਨੋਟੀਫਿਕੇਸ਼ਨ ਕਰਨ ਦੇ ਬਾਵਜੂਦ ਅੱਜ 1.5 ਸਾਲ ਨੋਟੀਫਿਕੇਸ਼ਨ ਹੋ ਚੁੱਕਿਆ ਕੋਈ ਲਾਗੂ ਨਹੀਂ ਹੋਈ। ਕੋਈ ਸਾਡੀਆਂ ਨੌਜਵਾਨ ਬੱਚੀਆਂ ਅੱਜ ਚੰਡੀਗੜ੍ਹ 'ਚ ਵੱਡਾ ਵਿਰੋਧ ਹੋ ਰਿਹਾ। 1100 ਰੁਪਿਆ ਉਹਨਾਂ ਨੂੰ ਕਿਹਾ ਸੀ 3 ਸਾਲ ਬੀਤਣ ਤੋਂ ਬਾਅਦ ਕਿਹਦੇ ਨਾਂ ਤੱਕ ਵੀ ਨਹੀਂ ਲਿਆ। ਤੋ ਇਹ ਸਾਰੇ ਬਹੁਤ ਸਾਰੀਆਂ ਗੱਲਾਂ ਤੇ ਆਂਦੇ ਉਹੀ ਆ ਜਿਹੜਾ 1100 ਰੁਪਇਆ ਸਾਡੀਆਂ ਨੌਜਵਾਨ ਬੱਚੀਆਂ ਨੂੰ ਜਿੰਨੀਆਂ ਵੋਟਾਂ ਚ ਨੇ 18 ਸਾਲ ਤੋਂ ਉੱਪਰ ਹੋਸ਼ਨ ਸਿੰਘ ਆ ਉਹ ਸਾਰਾ ਤੋ ਇਸ ਗੱਲ ਕਰਨਾ ਜੋ ਜੋ ਇਹ ਪ੍ਰੋਟੈਕਸ਼ਨ ਦੀ ਜਿਹੜਾ ਛੋਟਾ ਸਭ ਤੋਂ ਪਹਿਲੇ ਨੇ ਕਲੀਅਰ ਬੋਲ ਕਰਨੇ ਅੱਜੋ ਅ ਇਸ ਕੇ ਬਾਅਦ ਮੇਰੇ ਕੋਈ ਹੋਰ ਸਾਥੀ ਹਨ ਜਿਹੜੇ ਕੀ ਬੀਤੀਆਂ ਉਹ ਵੀ ਬਾਤ ਕਰਨਗੇ ਮੈਂ ਉਹਨੂੰ ਇਨਪ੍ਰੈਸ ਕਰ ਦੂੰਗਾ ਇਸ ਤੋਂ ਪਹਿਲੇ ਇਹ ਦੇਖੋ ਦੋ ਅ ਜੋ ਮੇਨ ਮੁੱਦੇ ਹੈ ਜਿਸ ਪਰ ਅੱਜ ਗਵਰਨਰ ਸਾਹਿਬ ਕੇ ਉਪਦੇਸ਼ ਕੋ ਅਮਨੇ ਬਾਈਕ